ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਆਪਾਂ ਪੰਜਾਬੀ ਸਿੰਗਰ dharampreet ਬਾਰੇ। dharampreet ਨੇ ਸੁਸਾਈਡ ਕਿਉਂ ਕੀਤਾ ਸੀ ਤੇ ਉਹਦੀ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੀ ਖੁਲਾਸਾ ਹੋਇਆ ਸੀ, ਜਾਣਦੇ ਆਪਾਂ ਅੱਜ ਦੀ ਵੀਡੀਓ ਵਿੱਚ। dharampreet ਨੇ 8 ਜੂਨ 2015 ਵਿੱਚ ਆਪਦੇ ਘਰ 'ਚ ਹੀ ਫਾਹਾ ਲਾ ਕੇ ਸੁਸਾਈਡ ਕਰ ਲਿਆ ਸੀਗਾ। ਉਹਦੀ ਪੋਸਟਮਾਰਟਮ ਰਿਪੋਰਟ ਦੇ ਨਾਲ ਵੀ ਕਈ ਖੁਲਾਸੇ ਹੋਏ ਨੇ ਕਿ dharampreet ਦੀ ਮੌਤ ਸਾਹ ਘੁੱਟਣ ਦੇ ਕਾਰਨ ਹੋਈ ਸੀ। ਤੇ ਪੋਸਟਮਾਰਟਮ ਰਿਪੋਰਟ ਦੇ ਆਧਾਰ 'ਤੇ ਮੰਨੀਏ ਤਾਂ dharampreet ਦੀ ਮੌਤ ਪੱਖੇ ਦੇ ਨਾਲ ਲਾਏ ਫਾਹੇ ਦੇ ਨਾਲ ਹੋਈ ਸੀ। ਗਾਇਕੀ ਕਰੀਅਰ ਦੇ ਡਿੱਗਦੇ ਹੋਏ ਗ੍ਰਾਫ ਦੇ ਕਾਰਨ dharampreet ਮਾਨਸਿਕ ਤਣਾਅ ਦੇ ਵਿੱਚ ਸੀਗਾ, ਜਿਹਦੇ ਚੱਲਦੇ ਉਹਨੇ ਆਹ ਕਦਮ ਚੱਕਿਆ ਸੀ। ਤੇ ਗੱਲ ਧਿਆਨ ਦੇਣ ਯੋਗ ਇਹ ਵੀ ਹੈ ਕਿ ਉਹ ਸੁਸਾਈਡ ਕਰਨ ਤੋਂ ਪਹਿਲਾਂ dharampreet Gurdaspur ਦੇ ਹਰਗੋਬਿੰਦਪੁਰ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਗਾਣਾ ਗਾ ਕੇ ਆਏ ਸੀਗੇ। ਉੱਥੋਂ ਲੌਟਦੇ ਸਮੇਂ ਉਹਨਾਂ ਨੇ ਘਰੇ ਆ ਕੇ ਫਾਹਾ ਲਾ ਲਿਆ ਤੇ ਇਸ ਮਾਮਲੇ ਦੀ ਜਾਂਚ ਵੀ ਹਜੇ ਜਾਰੀ ਆ। dharampreet ਦੇ ਨਜ਼ਦੀਕੀ ਲੋਕ ਇਹ ਮੰਨਦੇ ਨੇ ਕਿ ਦੇਖਣ ਨੂੰ ਤਾਂ ਨਹੀਂ ਲੱਗਦਾ ਸੀਗਾ ਕਿ ਉਹ ਡਿਪਰੈਸ਼ਨ 'ਚ ਆ, ਲੇਕਿਨ ਸੱਚ ਇਹ ਆ ਕਿ ਉਹਦੀ ਗਾਇਕੀ ਨੂੰ ਪਿਛਲੇ 10 ਸਾਲ ਤੋਂ ਪਹਿਲਾਂ ਦੀ ਤਰ੍ਹਾਂ ਕਾਮਯਾਬੀ ਹਾਸਲ ਨਹੀਂ ਹੋ ਪਾਈ ਸੀਗੀ, ਜਿਹਦੇ ਚੱਲਦੇ ਉਹਨੇ ਇਹ ਕਦਮ ਚੱਕਿਆ ਸੀ। ਲਗਾਤਾਰ 30 ਸੁਪਰ ਹਿੱਟ ਮਿਊਜ਼ਿਕ ਐਲਬਮ ਦੇਣ ਦੇ ਬਾਵਜੂਦ ਗਾਇਕ ਦੀ ਆਤਮ ਹੱਤਿਆ ਦੇ ਪਿੱਛੇ ਦਾ ਅਸਲੀ ਸੱਚ ਕੀ ਆ, ਦੇਖਦੇ ਹਾਂ ਆਪਾਂ। ਪੰਜਾਬੀ ਗਾਇਕ ਹੈ dharampreet, ਜਿਹਦੇ ਕਈ Song ਨੇ, ਅੱਜ ਸਾਡਾ ਦਿਲ ਤੋੜਤਾ, ਦਿਲ ਕਿਸੇ ਹੋਰ ਦਾ, ਟੁੱਟੇ ਦਿਲ ਨਹੀਂ ਜੁੜਦੇ। ਇੱਕ ਤੋਂ ਬਾਅਦ ਇੱਕ 30 ਸੁਪਰਹਿੱਟ ਗੀਤਾਂ ਦੇ ਵਿੱਚ ਉਹਨਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਦੀ ਪਹਿਚਾਣ ਬਣਾਈ ਸੀ। 2006 ਦੇ ਵਿੱਚ ਆਈ ਐਲਬਮ ਟੁੱਟੀਆਂ ਤੜਕ ਕਰਕੇ ਦੇ ਵਿੱਚ ਉਹਨਾਂ ਨੂੰ ਖਾਸੀ ਕਾਮਯਾਬੀ ਮਿਲੀ ਸੀ। ਹੁਣ ਦੱਸਣਯੋਗ ਗੱਲ ਇਹ ਆ ਕਿ ਅੱਜ ਤੋਂ ਲਗਭਗ 39 ਸਾਲ ਪਹਿਲਾਂ ਪਿਤਾ ਜਗਰੂਪ ਸਿੰਘ ਤੇ ਮਾਤਾ ਬਲਵੀਰ ਕੌਰ ਦੇ ਘਰ ਜਨਮੇ dharampreet ਚਾਰ ਭਾਈ ਭੈਣਾਂ ਦੇ ਵਿੱਚੋਂ ਦੂਜੇ ਨੰਬਰ 'ਤੇ ਸੀ। ਬਚਪਨ ਦੇ ਵਿੱਚ ਹੀ ਪ੍ਰਾਇਮਰੀ ਸਕੂਲ ਦੇ ਵਿੱਚ ਪੜ੍ਹਦੇ ਹੋਏ ਬਾਲ ਸਭਾ ਦੇ ਵਿੱਚ ਉਹ ਗਾਣਾ ਗਾਉਂਦੇ ਸੀਗੇ ਤੇ ਗੁਰਦੇਵ ਸਿੰਘ ਕੈਂਥ ਦੇ ਨਾਲ ਕਵੀਸ਼ਰੀ ਵਾਰਾਂ ਵੀ ਗਾਉਣ ਲੱਗ ਪਏ ਸੀਗੇ। ਗਾਇਕੀ ਦੇ ਵਿੱਚ ਆਏ dharampreet 'ਤੇ ਸਵੱਲੀ ਨਜ਼ਰ 1997 ਦੇ ਵਿੱਚ ਪੰਜਾਬ ਦੇ ਪ੍ਰਸਿੱਧ ਗੀਤਕਾਰ ਭਿੰਦਰ ਡੱਬਵਾਲੀ ਦੀ ਪਈ, ਜਦੋਂ ਉਹਦੀ ਪਹਿਲੀ ਟੇਪ ਦਿਲ ਨਾਲ ਖੇਡਦੀ ਰਹੀ ਨਾ dharampreet ਨੇ ਰਾਤੋਂ ਰਾਤ ਸਟਾਰ ਬਣ ਗਏ। ਇਹ ਤੋਂ ਬਾਅਦ ਇੰਨਾ ਕਦੇ ਵੀ ਨਾ ਰੋਈ, ਟੁੱਟੇ ਦਿਲ ਨਹੀਂ ਜੁੜਦੇ, ਕਈ ਗਾਣੇ ਗਾ ਕੇ ਉਹਨੇ ਦਰਸ਼ਕਾਂ ਦੇ ਸਿਰ 'ਤੇ ਆਪਦਾ ਜਾਦੂ ਚੜ੍ਹਾਇਆ। ਹੁਣ 1995 ਵਿੱਚ ਗਾਇਕੀ ਕਰੀਅਰ ਦੀ ਸ਼ੁਰੂਆਤ ਕਰਨ ਵਾਲੇ dharampreet ਨੇ 2006 ਤੱਕ ਕਰੀਬ 30 ਸੁਪਰਹਿੱਟ ਐਲਬਮ ਕੱਢੀਆਂ। 2006 ਤੋਂ ਬਾਅਦ ਉਹਨਾਂ ਦੀ ਕੋਈ ਐਲਬਮ ਜ਼ਿਆਦਾ ਕਾਮਯਾਬ ਨਾ ਹੋ ਸਕੀ। ਪਹਿਲਾਂ ਵਰਗੀ ਉਹਨਾਂ ਨੂੰ ਸਫਲਤਾ ਨਾ ਮਿਲਣ ਦੇ ਕਾਰਨ ਉਹ ਡਿਪਰੈਸ਼ਨ 'ਚ ਚਲੇ ਗਏ ਤੇ ਡਿਪਰੈਸ਼ਨ 'ਚ ਜਾਣ ਤੋਂ ਬਾਅਦ ਉਹਨਾਂ ਨੇ ਇਹ ਕਦਮ ਚੱਕਿਆ। ਧੰਨਵਾਦ ਜੀ।